ਪੰਜਾਬ ਦੀਆਂ ਬੱਸਾਂ ਦਾ ਧੂੰਆਂ ਵੀ ਹੁਣ ਭਾਜਪਾ ਨੂੰ ਤੰਗ ਕਰਨ ਲੱਗਿਆ ਹੈ। ਪਹਿਲਾਂ ਪਰਾਲੀ ਤੰਗ ਕਰਦੀ ਸੀ, ਹੁਣ ਕਹਿੰਦੇ ਬੱਸਾਂ ਦਾ ਧੂੰਆਂ ਵੀ ਉਹਨਾਂ ਨੂੰ ਤੰਗ ਕਰ ਰਿਹਾ ਹੈ। ਕਿ ਪੰਜਾਬ ਦੇ ਨਾਲ ਸਿਰਫ ਵਿਰੋਧ ਕੱਢਣ ਲਈ ਅਜਿਹੀਆਂ ਸਟੇਟਮੈਂਟ ਹੈ ਜਾਂ ਅਜਿਹੀ ਬਿਆਨਬਾਜ਼ੀ ਕੀਤੀ ਜਾਂਦੀ ਹੈ? ਹਾਲਾਂਕਿ ਇਹ ਸਿਰਫ ਸਟੇਟਮੈਂਟ ਨਹੀਂ, ਇਹ ਇੱਕ ਉੱਤਰੀ ਜ਼ੋਨਲ ਕੌਂਸਲ ਦੀ ਜਿਹੜੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਪੰਜਾਬ ਨੂੰ ਨਸੀਹਤ ਹੈ। Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਉੱਤਰੀ ਜ਼ੋਨਲ ਕੌਂਸਲ ਦੀ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਵੱਖ-ਵੱਖ ਸੂਬੇ ਭਾਗ ਲੈਂਦੇ ਤੇ ਪੰਜਾਬ ਦੇ ਮੁੱਖ ਮੰਤਰੀ ਵੀ ਭਾਗ ਲੈ ਰਹੇ ਸੀ। ਤਾਂ ਇਸ ਦੌਰਾਨ ਜਦੋਂ ਪਰਾਲੀ ਮਾਮਲਿਆਂ ਦੇ ਉੱਪਰ ਚਰਚਾ ਹੋਈ ਜਾਂ ਪ੍ਰਦੂਸ਼ਣ ਦੇ ਮਾਮਲਿਆਂ ਦੇ ਉੱਪਰ ਚਰਚਾ ਹੋਈ, ਤਾਂ ਭਾਜਪਾ ਦੇ Delhi ਦੇ ਮੁੱਖ ਮੰਤਰੀ Rekha Gupta ਉੱਥੇ ਆਪਣੀ ਗੱਲ ਰੱਖ ਰਹੇ ਸੀ। ਤਾਂ ਉਹਨਾਂ ਨੇ ਗੱਲ ਰੱਖਦੇ ਹੋਏ ਕਿਹਾ ਕਿ ਇਲੈਕਟ੍ਰਿਕ ਬੱਸਾਂ ਵੱਲ ਵਧਣਾ ਚਾਹੀਦਾ ਹੈ, ਇਲੈਕਟ੍ਰਿਕ ਆਟੋ ਰਿਕਸ਼ੇ ਵੱਲ ਵਧਣਾ ਚਾਹੀਦਾ ਹੈ। ਤਾਂ ਉਹਨਾਂ ਨੇ ਪੰਜਾਬ ਵੱਲ ਉਂਗਲ ਕਰਦੇ ਹੋਏ ਕਿਹਾ ਕਿ ਪੰਜਾਬ ਨੂੰ ਵੀ ਜਿਹੜੀ Delhi ਦੇ ਵਿੱਚ ਉਹਨਾਂ ਦੀਆਂ ਬੱਸਾਂ ਆਉਂਦੀਆਂ, ਉਹ ਇਲੈਕਟ੍ਰਿਕ ਬੱਸਾਂ ਭੇਜਣੀਆਂ ਚਾਹੀਦੀਆਂ, ਇਹਨਾਂ ਦਾ ਧੂੰਆਂ ਹੁੰਦਾ ਹੈ, ਇਹਨਾਂ ਨਾਲ Delhi ਦੂਸ਼ਿਤ ਹੁੰਦੀ ਹੈ। ਕਿ ਆਖਰਕਾਰ ਜਿਹੜੇ ਬਾਕੀ ਸੂਬੇ ਹੈ, ਯੂਪੀ ਹੈ, ਰਾਜਸਥਾਨ ਹੈ, ਹਰਿਆਣਾ ਹੈ, ਪੁੱਛਣ ਵਾਲਾ ਸਵਾਲ ਇਹ ਸੀ, ਪੰਜਾਬ ਦੇ ਮੁੱਖ ਮੰਤਰੀ ਨੇ ਸ਼ਾਇਦ ਨਹੀਂ ਪੁੱਛਿਆ ਹੋਣਾ, ਪਰ ਅਸੀਂ ਪੁੱਛ ਲੈਂਦੇ ਹਾਂ ਭਾਜਪਾ ਨੂੰ ਕਿ ਇਹ ਸਾਰੇ ਸੂਬੇ ਜਿਹੜੇ ਉੱਥੇ ਇਲੈਕਟ੍ਰਿਕ ਬੱਸਾਂ ਭੇਜਦੇ ਆ, ਹਰਿਆਣਾ ਦੀ ਤਾਂ ਟਰਾਂਸਪੋਰਟ ਹੀ ਇੰਨੀ ਹੈ ਕਿ ਚੌਵੀ ਚੌਵੀ ਘੰਟੇ Delhi ਨੂੰ ਹਰਿਆਣਾ ਤੋਂ ਬੱਸਾਂ ਜਾਂਦੀ ਹੈ, ਲਗਾਤਾਰ ਬੱਸਾਂ ਜਾਂਦੀ ਹੈ। ਪੰਜਾਬ ਦੀਆਂ ਤਾਂ ਹਾਲਾਂਕਿ ਘੱਟ ਬੱਸਾਂ ਜਾਂਦੀਆਂ ਹੋਣਗੀਆਂ Delhi ਨੂੰ, ਪਰ ਹਰਿਆਣਾ, ਹਰਿਆਣਾ ਦੀ ਤਾਂ ਕਹਿੰਦੇ ਮਿੰਟ ਮਿੰਟ ਬਾਅਦ ਬੱਸ ਜਾਂਦੀ ਹੈ। ਤਾਂ ਕੀ ਫਿਰ ਹਰਿਆਣਾ ਸਾਰੀ ਇਲੈਕਟ੍ਰੀਕਲ ਬੱਸਾਂ ਭੇਜ ਰਿਹਾ ਜਾਂ ਸਿਰਫ ਗੈਰ ਭਾਜਪਾਈ ਸੂਬੇ ਜਿਹੜੇ ਹੈ ਸਿਰਫ ਉਹਨਾਂ ਨੂੰ ਟਾਰਗੇਟ ਕਰਨ ਦਾ ਇੱਕ ਆਪਾਂ ਕਹੀਏ ਕਿ ਟੀਚਾ ਸੀਗਾ? ਕਿਉਂਕਿ ਮੁੱਖ ਮੰਤਰੀ ਜਵਾਬ ਦਿੰਦੇ ਹੋਏ ਪਰਾਲੀ ਦੇ ਮੁੱਦੇ ਤੇ ਕਹਿੰਦੇ ਆ, ਜੋ ਦਾਅਵਾ ਕੀਤਾ ਗਿਆ ਕਿ ਪਹਿਲਾਂ ਨਾਲੋਂ ਪਰਾਲੀ ਪ੍ਰਬੰਧਨ ਠੀਕ ਹੋਇਆ, ਪੰਜਾਬ ਦੇ ਵਿੱਚ ਪਹਿਲਾਂ ਨਾਲੋਂ ਪਰਾਲੀ ਦੇ ਮਾਮਲੇ ਘੱਟ ਦਰਜ ਕੀਤੇ ਗਏ ਪਰਾਲੀ ਸਾੜਨ ਦੇ। ਹਾਲਾਂਕਿ Rekha Gupta ਨੇ ਇਸ ਮਾਮਲੇ ਦੇ ਵਿੱਚ ਕਹਿੰਦੇ ਪੰਜਾਬ ਨੂੰ ਹੀ ਟਾਰਗੇਟ ਕੀਤਾ ਹੈ। ਰਾਜਸਥਾਨ, ਹਰਿਆਣਾ, ਯੂਪੀ ਜਿੱਥੇ ਕਿ ਭਾਜਪਾ ਦੀ ਸਰਕਾਰ ਹੈ, ਉੱਥੇ ਕਹਿੰਦੇ ਉਹਨਾਂ ਦੇ ਤਰੀ-, ਤਾਰੀਫਾਂ ਦੇ ਪੁੱਲ ਬੰਨ੍ਹ ਦਿੱਤੇ ਕਿ ਇਹਨਾਂ ਨੇ ਵਧੀਆ ਕੰਮ ਪਰਵਾ-, ਪਰਾਲੀ ਪ੍ਰਬੰਧਨ ਦੇ ਵਿੱਚ ਕੀਤਾ ਹੈ। ਪਰ ਹਰਿਆਣੇ ਦੇ ਵਿੱਚ ਵੀ ਪਰਾਲੀ ਸੜਦੀ ਹੈ, ਪਰ ਪੰਜਾਬ ਨੂੰ ਖਾਸ ਕਰਕੇ ਕਹਿੰਦੇ ਹਰਿਆਣਾ ਕ੍ਰੋਸ ਕਰਕੇ ਉੱਥੇ ਧੂੰਆਂ ਪਹੁੰਚ ਜਾਂਦਾ ਹੈ। ਤਾਂ ਇਸ ਵਕਤ ਜਦੋਂ ਪੰਜਾਬ ਦੇ ਵਿੱਚ ਧੂੰਆਂ ਘੱਟ ਹੈ, ਜਦੋਂ ਪ੍ਰਦੂਸ਼ਣ ਘੱਟ ਹੈ, ਤਾਂ Delhi ਦੇ ਵਿੱਚ ਬਹੁਤ ਜ਼ਿਆਦਾ ਹੈ, ਬਲਕਿ ਪਰਾਲੀ ਜਿਹੜੀ ਪੰਜਾਬ 'ਚ ਸੜ ਰਹੀ ਹੈ। ਹਾਲਾਂਕਿ ਇਸ ਮਾਮਲੇ, ਆ, ਜਿਹੜੇ ਮਸਲੇ ਨੂੰ ਹਮੇਸ਼ਾ ਹੀ ਡਿਸਕਸ ਕੀਤਾ ਜਾਂਦਾ ਹੈ, ਪਰ ਜਿਸ ਤਰੀਕੇ ਦੇ ਨਾਲ ਹੁਣ ਨਾਰਥ ਜ਼ੋਨਲ ਕੌਂਸਲ ਦੀ ਜਿਹੜੀ ਮੀਟਿੰਗ ਦੇ ਵਿੱਚ ਖਾਸ ਕਰਕੇ ਪੰਜਾਬ ਨੂੰ ਟਾਰਗੇਟ ਕੀਤਾ ਗਿਆ ਤੇ ਹੁਣ ਬੱਸਾਂ ਨੂੰ ਪੰਜਾਬ ਦੀਆਂ ਨੂੰ ਨਿਸ਼ਾਨਾ ਬਣਾ ਦਿੱਤਾ ਗਿਆ ਕਿ ਪੰਜਾਬ ਦੀਆਂ ਬੱਸਾਂ ਧੂੰਆਂ ਕਰਦੀਆਂ, ਤਾਂ ਸੁਭਾਵਿਕ ਤੌਰ ਤੇ ਇਹ ਚੀਜ਼ ਹੈਰਾਨ ਕਰ ਰਹੀ ਹੈ ਕਿ ਆਖਰਕਾਰ Delhi ਨੂੰ ਪੰਜਾਬ ਤੋਂ ਸਮੱਸਿਆ ਕੀ ਹੈ, ਜਾਂ Delhi ਦੇ ਮੁੱਖ ਮੰਤਰੀ ਨੂੰ ਪੰਜਾਬ ਤੋਂ ਸਮੱਸਿਆ ਕੀ ਹੈ, ਜਾਂ ਸਿੱਧਾ ਕਹਿ ਲਈਏ ਕਿ ਭਾਜਪਾ ਨੂੰ ਪੰਜਾਬ ਤੋਂ ਸਮੱਸਿਆ ਕੀ ਹੈ, ਕਿ ਅਜਿਹੀਆਂ ਸਟੇਟਮੈਂਟਾਂ ਦਿੰਦੀ ਹੈ ਕਿ ਰਾਜਸਥਾਨ, ਯੂਪੀ, ਹਰਿਆਣਾ, ਇੱਥੋਂ ਤੱਕ ਕਿ ਹਿਮਾਚਲ, ਕਿ ਉੱਥੋਂ ਦੀਆਂ ਬੱਸਾਂ ਧੂੰਆਂ ਨਹੀਂ ਕਰਦੀਆਂ, ਜਾਂ Rekha Gupta ਜਿਹੜੇ ਕਿ Delhi ਦੇ ਮੁੱਖ ਮੰਤਰੀ ਹੈ, ਉਹਨਾਂ ਨੂੰ ਸਿਰਫ ਪੰਜਾਬ ਪੰਜਾਬ ਨਜ਼ਰ ਆਉਂਦਾ ਹੈ, ਜਾਂ ਪੰਜਾਬ ਤੋਂ ਕੋਈ ਉਹਨਾਂ ਦੀ ਨਿੱਜੀ ਰੰਜਿਸ਼ ਹੈ? ਇਹ ਸਵਾਲ ਆਪਣੇ ਆਪ ਦੇ ਵਿੱਚ ਖੜਾ ਹੋ ਰਿਹਾ ਕਿ ਆਖਰਕਾਰ ਪੰਜਾਬ ਦੀਆਂ ਬੱਸਾਂ ਹੀ ਵਧੇਰੇ ਧੂੰਆਂ Delhi ਦੇ ਵਿੱਚ ਕਿਵੇਂ ਕਰ ਰਹੀਆਂ। ਧੰਨਵਾਦ, ਜੁੜੇ ਰਹੋ ਪੱਤਰਕਾਰ Ashu Aneja ਦੇ ਨਾਲ।